ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਨਜ਼ਰ ਮਾਰ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਤੇ ਨਿੱਘੀ ਭਰੀ ਸਤਿ ਸ਼੍ਰੀ ਅਕਾਲ। ਚੱਲ ਕੁੜੀਏ ਨੀ ਹੋ ਤਿਆਰ, ਚੱਲ ਮੇਲੇ ਨੂੰ ਚੱਲੀਏ ਯਾਰ। ਜੀ ਹਾਂ, ਅੱਜ ਦਾ ਤੀਆਂ ਦਾ ਦਿਨ ਹੈ। ਤੀਆਂ ਦਾ ਮਤਲਬ ਸਾਡਾ ਧੀਆਂ ਦਾ ਦਿਨ। ਪੁਰਾਣੇ ਸਮੇਂ ਵਿੱਚ ਤੁਹਾਨੂੰ ਪਤਾ ਹੋਏਗਾ, ਜੋ ਨਵੀਆਂ ਵਿਆਹੀਆਂ ਕੁੜੀਆਂ ਆਪਣੇ ਸਹੁਰਿਆਂ ਚਲੇ ਜਾਂਦੀਆਂ ਨੇ ਤਾਂ ਉਹਨਾਂ ਦੇ ਮਾਪੇ ਉਹਨਾਂ ਨੂੰ ਸਹੁਰਿਆਂ ਤੋਂ ਲੈ ਕੇ ਆਉਂਦੇ ਹਨ ਤੇ ਕੁੜੀਆਂ ਮਾਪਿਆਂ ਪੇਕਿਆਂ ਘਰ ਆ ਕੇ ਹੱਥਾਂ ਤੇ ਮਹਿੰਦੀ ਲਾ ਕੇ, ਹਾਰ ਸ਼ਿੰਗਾਰ ਕਰਕੇ, ਸਜ ਧਜ ਕੇ ਮੇਲੇ ਵਿੱਚ ਜਾ ਕੇ ਇੱਕ ਜਗ੍ਹਾ, ਸਾਂਝੀ ਜਗ੍ਹਾ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ, ਇੱਕ ਦੂਜੇ ਨੂੰ ਮਜ਼ਾਕ ਕਰਦੀਆਂ ਤੇ ਆਪਣਾ ਮਨੋਰੰਜਨ ਕਰਦੀਆਂ ਸੀ ਤੇ ਆਪਣਾ ਆਨੰਦ ਮਾਣਦੀਆਂ ਸਨ। ਪਰ ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ ਹੋ ਗਿਆ ਹੈ ਕਿ ਕੁੜੀਆਂ ਸੈਲਫ ਇੰਡੀਪੈਂਡੈਂਟ ਹੋ ਗਈਆਂ ਹਨ। ਹੁਣ ਤਾਂ ਪੇਕਿਓਂ ਸੰਧਾਰਾ ਆ ਜਾਂਦਾ ਹੈ ਤੇ ਫੋਨ ਤੇ ਗੱਲ ਹੋ ਜਾਂਦੀ ਹੈ। ਹੁਣ ਉਹ ਵਾਲਾ ਟਾਈਮ ਨਹੀਂ ਰਿਹਾ ਕਿ ਜਦੋਂ ਕੁੜੀਆਂ ਹਫ਼ਤਾ ਹਫ਼ਤਾ ਆਪਣੇ ਪੇਕਿਆਂ ਦੇ ਘਰ ਰਹਿ ਕੇ ਆਉਂਦੀਆਂ ਸਨ। ਸਾਡਾ ਆਲਾ ਦੁਆਲਾ ਹੀ ਸਾਡਾ ਆਪਣਾ ਪਰਿਵਾਰ ਬਣ ਗਿਆ ਹੈ ਤੇ ਅਸੀਂ HRM ਨੂੰ ਹੀ ਆਪਣਾ ਪਰਿਵਾਰ ਸਮਝ ਲਿਆ ਹੈ।
ਸਤਿ ਸ਼੍ਰੀ ਅਕਾਲ। ਅੱਜ ਮੈਂ Nirpakh Post ਤੋਂ ਹਿਊਮਨ ਰਾਈਟ ਮੰਚ ਵੱਲੋਂ ਆਈ ਹਾਂ। ਇਹਨਾਂ ਨੇ ਅੱਜ ਤੀਆਂ ਦਾ ਪ੍ਰੋਗਰਾਮ ਜਿਹੜਾ ਹੈ ਕਟਾਣੀ ਦੇ ਵਿੱਚ, ਖਰੜ ਦੇ ਵਿੱਚ ਅਰੇਂਜ ਕੀਤਾ ਹੈ ਤੀਆਂ ਵਾਸਤੇ। ਤੇ ਆਪਾਂ ਨੈਸ਼ਨਲ ਪ੍ਰੈਜ਼ੀਡੈਂਟ ਜੋ ਮਿਸਟਰ ਖੇੜਾ ਜੀ ਨੇ, ਉਹਨਾਂ ਵੱਲ ਚੱਲਦੇ ਹਾਂ। ਉਹ ਸਾਨੂੰ ਦੱਸਣਗੇ ਕਿ ਤੀਆਂ ਦਾ ਪ੍ਰੋਗਰਾਮ ਅੱਜ ਦੇ ਟਾਈਮ ਦੇ ਵਿੱਚ ਤੀਆਂ ਵਾਸਤੇ ਕਿਉਂ ਇੰਪੋਰਟੈਂਟ ਹੈ ਤੇ ਕਿਵੇਂ ਇਹਨਾਂ ਨੇ ਅਰੇਂਜ ਕੀਤਾ ਇਹ ਸਭ। ਹਾਂਜੀ ਖੇੜਾ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਨਿਰਪੱਖ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਸੁਨਹਿਰੀ ਸਮਾਂ ਛੱਡ ਕੇ ਅੱਜ ਦੇ ਇਸ ਤੀਆਂ ਦੇ ਮੇਲੇ ਦੇ ਵਿੱਚ ਸ਼ਮੂਲੀਅਤ ਕੀਤੀ। ਮੈਂ Doctor Jaswant Singh Khera, National President, Human Rights ਮੰਚ, ਅੱਜ ਜ਼ਿਲ੍ਹਾ ਮੋਹਾਲੀ ਦੇ ਕਟਾਣੀ ਰੈਸਟੋਰੈਂਟ ਖਰੜ ਵਿਖੇ ਇੱਕ ਵਿਸ਼ਾਲ ਤੀਆਂ ਦਾ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਸਜ ਧਜ ਕੇ ਤ੍ਰਿੰਜਣਾਂ ਨੇ ਬੋਲੀਆਂ, ਗਿੱਧਾ, ਗੀਤ ਅਤੇ ਸਿੱਠਣੀਆਂ ਦੇ ਨਾਲ ਉਸ ਵਿਹੜੇ ਨੂੰ ਰਸਨਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ। ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਬੇਟੀਆਂ, ਕੁੜੀਆਂ ਤੇ ਮੁਟਿਆਰਾਂ ਦੇ ਲਈ ਮਨਾਇਆ ਜਾਂਦਾ ਹੈ। ਲੋਕ ਆਪਣੇ ਪੰਜਾਬੀ ਵਿਰਸੇ ਨੂੰ ਭੁੱਲ ਕੇ ਅੱਜ ਪੱਛਮੀ ਵਿਰਸੇ ਵੱਲ ਨੂੰ ਤੁਰੇ ਹੋਏ ਨੇ, ਉਹਨਾਂ ਨੂੰ ਰੋਕਣ ਦੇ ਲਈ ਮਨੁੱਖੀ ਅਧਿਕਾਰ ਮੰਚ ਜਾਂ ਸਾਡੇ ਵਰਗੀਆਂ ਹੋਰ ਬਹੁਤ ਸੰਸਥਾਵਾਂ ਨੇ, ਜਿਨ੍ਹਾਂ ਨੇ ਉਸ ਵਿਰਸੇ ਨੂੰ ਮੁੜ ਆਪਣੇ ਵਿਹੜੇ ਦੇ ਵਿੱਚ ਲਿਆਉਣ ਦੇ ਲਈ ਕੋਸ਼ਿਸ਼ ਜਾਰੀ ਕੀਤੀ ਹੋਈ ਆ। ਮੈਂ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਜਿਹੜਾ ਸਾਡਾ ਵਿਰਸਾ ਸਾਡੇ ਤੋਂ ਲੱਖਾਂ ਕੋਹਾਂ 'ਤੇ ਖੜ੍ਹਾ ਹੈ, ਉਸ ਨੂੰ ਮੁੜ ਇਸ ਦੁਨੀਆ ਦੇ ਵਿੱਚ, ਇਸ ਵਿਹੜੇ ਦੇ ਵਿੱਚ ਲਿਆਉਣ ਦੇ ਲਈ ਆਪਾਂ ਪੁਰਾਤਨ ਵਿਰਸੇ ਨੂੰ ਫੇਰ ਲੈ ਕੇ ਆਈਏ, ਜਿਹੜਾ ਅੱਜ ਦਾ ਸਾਡਾ ਲੱਚਰ ਜਾਂ ਮੈਂ ਕਹਾਂਗਾ ਗੰਦਾ ਵਾਤਾਵਰਣ ਆ ਆਵਾਜ਼ ਵਾਲਾ, ਉਸ ਨੂੰ ਮੁੜ ਫੇਰ ਸੁਨਹਿਰੀ ਸ਼ਬਦਾਂ ਵੱਲ ਲੈ ਕੇ ਚੱਲੀਏ, ਤਾਂ ਜੋ ਜਿਹੜੀਆਂ ਤੀਆਂ ਨੇ ਸਾਉਣ ਦੇ ਮਹੀਨੇ ਦੇ ਵਿੱਚ ਮੁਟਿਆਰਾਂ ਵੱਲੋਂ ਮਨਾਈਆਂ ਜਾਂਦੀਆਂ ਨੇ, ਕੁੜੀਆਂ ਆਪਣੇ ਸਹੁਰਿਆਂ ਤੋਂ ਆਪਣੇ ਮਾਪਿਆਂ ਦੇ ਘਰ ਆ ਕੇ ਸਜ ਧਜ ਕੇ ਇੱਕ ਦੂਜੇ ਨੂੰ ਮਿਲਣ ਦੇ ਲਈ ਇਹ ਤਰਿੰਜਣਾਂ 'ਚ ਬੈਠ ਕੇ ਗਿੱਧਾ ਬੋਲੀਆਂ ਪਾ ਕੇ ਇਹ ਆਪਣਾ ਤਿਉਹਾਰ ਆ ਜਿਹੜਾ ਉਸ ਨੂੰ ਮਨਾਉਂਦੇ ਨੇ। ਜੈ ਹਿੰਦ।
ਹਾਂਜੀ, ਹੁਣ ਅਸੀਂ National Women Cell President ma'am ਜੋ ਪ੍ਰਿਤਪਾਲ ਜੀ ਕੌਰ ਜੀ ਦੇ ਕੋਲ ਚੱਲਾਂਗੇ ਤੇ ਹੁਣ ਇਹ ਸਾਨੂੰ ਦੱਸਣਗੇ ਤੀਆਂ ਦੇ ਪ੍ਰੋਗਰਾਮ ਬਾਰੇ ਚਾਨਣਾ ਪਾਉਣਗੇ ਜੋ ਇਹਨਾਂ ਨੇ ਅਰੇਂਜ ਕੀਤਾ।
ਬਹੁਤ ਵਧੀਆ ਉਪਰਾਲੇ ਨੇ ਅੱਜ ਕੱਲ੍ਹ ਤੀਆਂ ਦੇ ਬਾਰੇ। ਦੁਬਾਰਾ ਫੇਰ ਮੁੜ ਫੇਰ ਪੁਰਾਤਨ ਲੋਹੜੀਆਂ, ਤੀਆਂ, ਪੁਰਾਣੇ ਜਿਹੜੇ ਤਿਉਹਾਰ ਨੇ ਬਹੁਤ ਹੁੰਮ ਹੁਮਾ ਕੇ ਧੂਮ ਨਾਲ ਮਨਾਏ ਜਾਂਦੇ ਨੇ। ਪਹਿਲਾਂ ਪੁਰਾਣੇ ਜ਼ਮਾਨੇ 'ਚ ਮਨਾਏ ਜਾਂਦੇ ਸੀ, ਵਿੱਚ ਨੂੰ ਫਿਰ ਥੋੜ੍ਹਾ ਜਿਹਾ ਮਿਸ ਹੋ ਗਏ ਸੀ, ਪਰ ਅੱਜ ਕੱਲ੍ਹ ਲੋਕ ਫੇਰ ਉਹੀ ਮਨਾ ਰਹੇ ਨੇ ਅਤੇ ਬਹੁਤ ਅੱਛਾ ਉਪਰਾਲਾ ਹੈ। ਲੇਡੀਜ਼ ਨੂੰ ਇੱਕ ਦੂਜੇ ਨਾਲ ਮਿਲ ਬੈਠਣਾ, ਨੱਚਣਾ, ਗਾਉਣਾ। ਅਤੇ ਅੱਜ ਕੱਲ੍ਹ ਦੀ ਜਿਹੜੀ ਲਾਈਫ ਹੈ, ਜ਼ਿੰਦਗੀ ਹੈ, ਬਹੁਤ ਸਟਰੈਸ ਵਾਲੀ ਹੈ, ਕੰਮ ਵਾਲੀ ਹੈ। ਸਾਰੀਆਂ ਕੋਈ ਜੋਬ ਕਰਨ ਵਾਲੀਆਂ ਲੇਡੀਜ਼ ਨੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਹ ਲੱਗਦਾ ਕਿ ਹਾਂ, ਅਸੀਂ ਵੀ ਕੋਈ ਫਰੀ ਹੋ ਕੇ ਇੱਕ ਫਰੀ ਜਿਹਾ ਐਂਟਰਟੇਨਮੈਂਟ ਕਰੀਏ। ਤਾਂ ਇਸ ਲਈ ਇੱਦਾਂ ਦੇ ਤਿਉਹਾਰ, ਲੋਹੜੀ ਹੋ ਗਈ, ਆਪਣੇ ਤੀਜ ਹੋ ਗਈ ਜਾਂ ਹੋਰ ਇੱਦਾਂ ਦੇ ਜਿਹੜੇ ਆਪਣੇ ਤਿਉਹਾਰ ਨੇ, ਇਹ ਜ਼ਰੂਰ ਮਨਾਉਣੇ ਚਾਹੀਦੇ ਨੇ। ਉਹਦੇ ਨਾਲ ਕੀ ਹੁੰਦਾ, ਮਾਇੰਡ ਵੀ ਫਰੈਸ਼ ਹੁੰਦਾ ਅਤੇ ਉਹਨਾਂ ਨੂੰ ਆਪਣੇ ਆਪ ਵੀ ਚੰਗਾ ਲੱਗਦਾ ਅਤੇ ਮੁੜ ਜਿਹੜਾ ਪੁਰਾਤਨ ਆਪਣਾ ਹੈ ਸਮਾਂ, ਉਹ ਵੀ ਯਾਦ ਆਉਂਦਾ ਅਤੇ ਉਹਨਾਂ ਦੇ ਅੱਗੇ ਬੱਚਿਆਂ ਨੂੰ ਵੀ ਇਹ ਲੱਗੂਗਾ ਕਿ ਹਾਂ, ਇੱਦਾਂ ਦੀਆਂ ਉਹਨਾਂ ਨੇ ਜਿਹੜੀਆਂ ਸੁਣੀਆਂ ਸੁਣਾਈਆਂ ਗੱਲਾਂ ਸੀ, ਕਿਤਾਬਾਂ ਦੇ ਵਿੱਚ ਪੜ੍ਹੀਆਂ ਸੀ, ਉਹ ਵਿਰਸਾ ਫੇਰ ਮੁੜ ਉਹਨਾਂ ਨੂੰ ਦੇਖਣ ਦਾ ਟਾਈਮ ਮਿਲੂਗਾ। ਇਹ ਬਹੁਤ ਚੰਗੇ ਸਮਾਜ ਵੱਲੋਂ ਉਪਰਾਲੇ ਨੇ, ਇੱਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ, ਕਰਨ ਲੋਕ, ਬਹੁਤ ਹੀ ਖੁਸ਼ੀ ਦੀ ਗੱਲ।
ਇੱਕ ਮੈਡਮ ਹੋਰ ਦੱਸਿਓ ਜੀ, ਜਿਹੜਾ ਆਪਣਾ ਪੰਜਾਬੀ ਕਲਚਰ ਹੈ, ਤੀਆਂ ਦਾ ਤਿਉਹਾਰ ਹੈ, ਕੈਨੇਡਾ ਵਰਗੀ ਮਾਡਰਨ ਕੰਟਰੀਆਂ ਦੇ ਵਿੱਚ ਵੀ ਆਪਣੇ ਪੰਜਾਬੀਆਂ ਨੇ ਜਾ ਕੇ ਮਨਾਉਣਾ ਸ਼ੁਰੂ ਕਰ ਦਿੱਤਾ।
ਜੀ।
ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸੱਸਾਂ, ਦਾਦੀਆਂ ਸੱਸਾਂ ਆਪਣੇ ਗਲਿਆਂ ਦਾ ਜਿਹੜਾ ਹਾਰ ਸ਼ਿੰਗਾਰ ਆ ਉਹ ਆਪਣੀਆਂ ਨੂੰਹਾਂ ਨੂੰ ਲਾਹ ਕੇ ਦਿੰਦੀਆਂ ਸੀ।
ਜੀ।
ਪਰ ਅੱਜ ਕੱਲ੍ਹ ਨੂੰਹਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਗਿਆ। ਅੱਜ ਕੱਲ੍ਹ ਨੂੰਹਾਂ ਉਹਨਾਂ ਪਹਿਰਾਵਿਆਂ ਨੂੰ ਉਸੇ ਸਮੇਂ ਯਾਦ ਕਰਦੀਆਂ ਨੇ ਜਦੋਂ ਕਿ ਤੀਆਂ ਦਾ ਤਿਉਹਾਰ ਹੁੰਦਾ।
ਜੀ।
ਤੁਹਾਨੂੰ ਲੱਗਦਾ ਕਿ ਉਸ ਨੂੰ ਐਸੇ ਤਰ੍ਹਾਂ ਹੀ ਸਾਂਭ ਕੇ ਰੱਖਣ ਦੀ ਲੋੜ ਹੈ, ਉਸ ਪਹਿਰਾਵੇ ਨੂੰ ਜੋ ਸਾਡੀਆਂ ਵਿਰਾਸਤੀ ਰਿਆਸਤੀ ਚੀਜ਼ਾਂ ਸੀ?
ਬਿਲਕੁਲ, ਬਿਲਕੁਲ। ਉਹਨੂੰ ਜਿਹੜੀਆਂ ਹੈਗੀਆਂ ਨੇ ਆਪਣੀਆਂ ਵਿਰਾਸਤ ਵਾਲੀਆਂ ਚੀਜ਼ਾਂ, ਉਹਨਾਂ ਨੂੰ ਵੀ ਸਾਂਭ ਕੇ ਰੱਖਣ ਦੀ ਜ਼ਰੂਰਤ ਹੈਗੀ ਹੈ।
ਤੇ ਉਹ ਸੋਚ ਨੂੰ ਵੀ ਜ਼ਰੂਰਤ ਹੈਗੀ ਆ। ਜਿਹੜੀ ਪੁਰਾਣੀ ਸੋਚ ਹੈ, ਉਹਨੂੰ ਵੀ ਜੇ ਮੁੜ ਆਪਾਂ ਲੈ ਆਵਾਂਗੇ, ਜਿਹੜੇ ਅੱਜ ਕੱਲ੍ਹ ਜਿਹੜੇ ਘਰਾਂ 'ਚ ਵਿਤਕਰੇ ਨੇ, ਜਿਹੜੇ ਅੱਜ ਕੱਲ੍ਹ ਇੰਨੇ ਰੌਲੇ ਨੇ, ਮੈਂ ਜਿਸ ਤਰ੍ਹਾਂ ਵੂਮਨ ਸੈੱਲ ਦੀ ਪ੍ਰੈਜ਼ੀਡੈਂਟ ਹੈ, ਜਿਹੜੇ ਅੱਜ ਕੱਲ੍ਹ ਇੰਨੇ ਕੇਸ ਹੋ ਰਹੇ ਨੇ, ਜਿਹੜੇ ਵੂਮਨ ਸੈੱਲ ਨੂੰ ਸਾਨੂੰ ਦੇਖਣੇ ਪੈ ਰਹੇ ਨੇ ਕਿ ਡਾਈਵੋਰਸ ਦੇ ਜਾਂ ਇੱਦਾਂ ਦੇ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਘਾਟ ਆਏਗੀ ਜੇ ਇਹ ਮੁੜ ਫੇਰ ਆਪਣੇ ਪੁਰਾਤਨ ਜਿਹੜਾ ਵਿਰਸਾ ਉਹਨੂੰ ਹੀ ਯਾਦ ਕਰਨ, ਫੇਰ ਉਹੀ ਰਲ ਮਿਲ ਬੈਠਣ, ਤਾਂ ਸੱਸ ਨੂੰਹ ਦਾ ਜਿਹੜਾ ਹੈਗਾ ਜਾਂ ਨਣਦ ਭਰਜਾਈ ਵਾਲਾ ਜਾਂ ਦਰਾਣੀ ਜਠਾਣੀ ਵਾਲਾ, ਉਹਨਾਂ 'ਚ ਮੁੜ ਫੇਰ ਪਿਆਰ ਆਵੇਗਾ। ਮੈਂ ਚਾਹਾਂਗੀ ਕਿ ਫੇਰ ਲੋਕ ਪੁਰਾਣੇ ਵਿਰਸੇ ਨੂੰ ਹੀ ਲੈ ਕੇ ਚੱਲਣ ਤਾਂ ਬਹੁਤ ਜ਼ਿਆਦਾ ਮਾਡਰਨ ਹੋਣ ਨਾਲ ਹੀ ਇਹ ਵਿੱਚ ਵਿਤਕਰਾ ਆਇਆ, ਜਿਹੜਾ ਮਾਡਰਨ ਪਣਾ ਇਹ ਵਿੱਚ ਵਿਤਕਰਾ ਲੈ ਕੇ ਆਇਆ।
ਬਹੁਤ ਬਹੁਤ ਸਾਰੇ ਸ਼ੁਭ ਚਿੰਤਕਾਂ ਦੇ ਵੱਲੋਂ ਇਹ ਚਿੰਤਾ ਜਤਾਈ ਜਾ ਰਹੀ ਹੈ ਕਿ ਇਹ ਲਾਸਟ ਪੀੜ੍ਹੀ ਹੈ ਜਿਹੜੀ ਤੀਆਂ ਦਾ ਤੀਜ ਦਾ ਤਿਉਹਾਰ ਮਨਾਉਣਗੇ, ਉਸ ਤੋਂ ਅਗਲੀ ਆਉਣ ਵਾਲੀ ਪੀੜ੍ਹੀ ਬਿਲਕੁਲ ਨਹੀਂ ਮਨਾਏਗੀ। ਤੁਹਾਨੂੰ ਲੱਗਦਾ ਕਿ ਜਿਹੜੀਆਂ ਬੱਚੀਆਂ ਵੀ ਹੁਣ ਛੋਟੀਆਂ ਛੋਟੀਆਂ ਆਈਆਂ ਨੇ, ਉਹਨਾਂ ਨੂੰ ਵੀ ਆਪਣੇ ਕਲਚਰ ਬਾਰੇ, ਤੀਆਂ ਤੀਜ ਬਾਰੇ ਦੱਸਣ ਦੀ ਲੋੜ ਹੈ?
ਇਹ ਆਪਣੇ ਮਾਂ-ਬਾਪ 'ਤੇ ਡਿਪੈਂਡ ਕਰਦਾ ਕਿ ਉਹ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਸਿੱਖਿਆ ਦਿੰਦੇ ਨੇ। ਥੋੜ੍ਹੇ ਦੇਰ ਪਹਿਲਾਂ ਜਿਵੇਂ ਲੋਕਾਂ ਨੇ ਸੋਚਿਆ ਸੀ ਅਸੀਂ ਬੱਚਿਆਂ ਨੂੰ ਮਾਡਰਨ ਬਣਾਉਣਾ, ਉਹ ਇੰਨੇ ਮਾਡਰਨ ਬਣ ਗਏ ਕਿ ਉਹਨਾਂ ਦੇ ਹੱਥਾਂ ਤੋਂ ਵੀ ਬਾਹਰ ਨਿਕਲ ਗਏ। ਇਹ ਆਪਣੇ ਮਾਂ-ਬਾਪ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਪੁਰਾਣਾ ਕਲਚਰ ਅਤੇ ਪੁਰਾਣੀਆਂ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਨਾਲ ਲੈ ਕੇ ਚੱਲਣ ਅਤੇ ਉਹਨਾਂ ਨੂੰ ਬਿਠਾਉਣ ਅਤੇ ਸਮਝਾਉਣ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ, ਮੀਡੀਆ ਦਾ ਟਾਈਮ ਆ, ਸਭ ਆਪਣੇ ਆਪਣੇ ਕਮਰਿਆਂ 'ਚ ਬੈਠੇ ਨੇ, ਆਪਣੇ ਆਪਣੇ ਮੋਬਾਇਲ ਚੱਕ ਚੱਕ ਕੇ ਉਹਦੇ 'ਤੇ ਹੀ ਆਪਣਾ ਬਿਜ਼ੀ ਨੇ। ਇਹੋ ਜਿਹੀਆਂ ਚੀਜ਼ਾਂ ਛੱਡ ਕੇ ਜੇ ਆਪਣੇ ਬੱਚਿਆਂ ਵੱਲ ਫੇਰ ਮੁੜ ਲੋਕ ਧਿਆਨ ਦੇਣਗੇ ਤਾਂ ਨਹੀਂ ਇਹ ਆਪਣਾ ਜਿਹੜੀ ਸੱਭਿਆ ਹੈਗੀ ਹੈ ਪੁਰਾਣੀ, ਉਹ ਨਹੀਂ ਜਾਊਗੀ, ਸੱਭਿਆਚਾਰ ਕਾਇਮ ਰਹੂਗੀ। ਔਰ ਮੈਂ ਚਾਹੁੰਦੀ ਹਾਂ ਕਿ ਇਹਨੂੰ ਕਾਇਮ ਰੱਖਣ ਲੋਕ, ਕਿ ਤਾਂ ਹੀ ਆਪਣੇ ਜਿਹੜੇ ਹੈਗੇ ਨੇ ਘਰ ਇਹ ਵਸਣਗੇ, ਨਹੀਂ ਤਾਂ ਬਹੁਤ ਜ਼ਿਆਦਾ ਟੁੱਟ ਰਹੇ ਨੇ ਔਰ ਟੁੱਟਣਗੇ। ਜੇ ਇਸ ਨੂੰ ਚਾਹੁੰਦੇ ਹੋ ਤਾਂ ਆਪਣੇ ਬੱਚਿਆਂ ਨੂੰ ਉਹੋ ਜਿਹੀ ਸਿੱਖਿਆ ਦਿਓ, ਮੁੰਡਿਆਂ ਨੂੰ ਵੀ, ਕੁੜੀਆਂ ਨੂੰ ਵੀ, ਕਿ ਜਿਹੜੇ ਉਹਨਾਂ 'ਚ ਸਹਿਣਸ਼ੀਲਤਾ, ਸਹਿਣ ਸ਼ਕਤੀ ਹੋਵੇ। ਉਹਨਾਂ ਨੂੰ ਮਾਡਰਨ ਨਾ ਬਣਾਓ। ਮਾਡਰਨ ਬਣਨ ਨਾਲ ਹੀ ਇਹ ਸਾਰੀਆਂ ਚੀਜ਼ਾਂ ਆਈਆਂ ਨੇ, ਜਿਹੜੇ ਜਿੰਨੇ ਵੀ ਪ੍ਰੋਬਲਮ ਆਈਆਂ ਨੇ। ਜੇ ਮੁੜ ਉਹ ਪੁਰਾਤਨ ਰਹਿਣਗੇ ਤਾਂ ਫਿਰ ਉਹਨਾਂ ਨੂੰ ਸਹਿਣਸ਼ੀਲਤਾ ਵੀ ਹੁੰਦੀ ਆ ਬੱਚਿਆਂ ਦੇ ਵਿੱਚ ਕਿ ਮਾਂ ਬਾਪ ਦੀ ਗੱਲ ਸੁਣੀ। ਜੇ ਆਪਣੇ ਮਾਂ ਬਾਪ ਦੀ ਸੁਣਨ ਦੀ ਸਹਿਣਸ਼ੀਲਤਾ ਹੁੰਦੀ ਹੈ ਤਾਂ ਅੱਗੇ ਜਾ ਕੇ ਸਹੁਰੇ ਘਰ ਵੀ ਆਪਣੇ ਸੱਸ ਸਹੁਰੇ ਦੀ ਸੁਣਨ ਦੀ ਆਦਤ ਪੈਂਦੀ ਹੈ। ਅਤੇ
ਜਾਂਦੇ ਜਾਂਦੇ ਇੱਕ ਸੁਨੇਹਾ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦੇ ਹੋਏ, ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ, ਪੰਜਾਬ ਦੀਆਂ ਧੀਆਂ, ਖਾਸ ਕਰਕੇ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਵਸੀਆਂ ਧੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ ਜਾਂਦੇ ਜਾਂਦੇ?
ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਉਹ ਹਮੇਸ਼ਾ ਆਪਣੇ ਵਿਰਸੇ ਨੂੰ ਯਾਦ ਰੱਖਣ, ਚਾਹੇ ਕਿਸੇ ਵੀ ਕੰਟਰੀ 'ਚ ਚਲੇ ਗਏ, ਆਪਣੇ ਪੰਜਾਬ ਨੂੰ, ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ ਪੜ੍ਹਨ, ਰੀਡ ਕਰਨ, ਉਹਦੇ 'ਤੇ ਚੱਲਣ, ਉਹਦੀ ਸਟੱਡੀ ਕਰਨ। ਬਾਹਰ ਫੋਰਨ ਦੀ ਤਾਂ ਬਹੁਤ ਸਟੱਡੀ ਕਰ ਲਈ, ਇੰਗਲਿਸ਼ ਤਾਂ ਬਹੁਤ ਬੱਚਿਆਂ ਨੂੰ ਸਿਖਾਤੀ, ਪਰ ਉਹਨਾਂ ਨੇ ਪੰਜਾਬੀ ਤੋਂ ਔਰ ਪੰਜਾਬ ਤੋਂ ਔਰ ਪੰਜਾਬੀ ਵਿਰਸੇ ਤੋਂ ਦੂਰ ਕਰਤਾ ਉਹਨਾਂ ਨੂੰ।
ਉਹ
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਿੰਦਰ ਗੌਰੀ ਹਿਊਮਨ ਰਾਈਟ ਮੰਚ ਵੱਲੋਂ ਅੱਜ ਤੀਆਂ ਦਾ ਪ੍ਰੋਗਰਾਮ ਜੋ ਹੈ ਇੱਥੇ ਅਟੈਂਡ ਕਰਨ ਆਈ ਹਾਂ ਅਤੇ ਬੜਾ ਹੀ ਵਧੀਆ ਲੱਗਿਆ ਮੈਨੂੰ। ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਹੁੰਦੇ ਰਹਿਣੇ ਚਾਹੀਦੇ ਨੇ। ਇਹ ਕਿ ਅੱਜ ਦੀ ਜਨਰੇਸ਼ਨ ਨੂੰ ਜਿਹੜਾ ਮੌਕਾ ਮਿਲਦਾ ਪੁਰਾਣੇ ਸੱਭਿਆਚਾਰ ਨਾਲ ਜੁੜੇ ਰਹਿਣ ਦਾ, ਜਿਹੜਾ ਚਰਖਾ, ਤਕਲਾ, ਆਪਣੀ ਚਾਟੀ ਅਤੇ ਫੁਲਕਾਰੀ, ਹੋਰ ਜਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਆਪਣੇ ਤੋਂ ਬੜੀਆਂ ਵਿਛੜ ਗਈਆਂ ਸੀ, ਅਤੇ ਇੱਦਾਂ ਦੇ ਪ੍ਰੋਗਰਾਮਾਂ ਦੇ ਨਾਲ ਉਹ ਸਾਰੀਆਂ ਸੁਰਜੀਤ ਹੋ ਜਾਂਦੀਆਂ ਨੇ। ਅਸੀਂ ਉਹਨਾਂ ਨਾਲ ਕਿਤੇ ਨਾ ਕਿਤੇ ਜੁੜੇ ਰਹਿੰਦੇ ਹਾਂ। ਜਦੋਂ ਅਸੀਂ ਐਵੇਂ ਦੇ ਪ੍ਰੋਗਰਾਮ 'ਚ ਆਉਂਦੇ ਹਾਂ ਤਾਂ ਅਸੀਂ ਸਿੱਠਣੀਆਂ, ਬੋਲੀਆਂ ਦੁਬਾਰਾ ਯਾਦ ਕਰਦੇ ਹਾਂ ਅਤੇ ਇੱਥੇ ਆ ਕੇ ਬੋਲਦੇ ਹਾਂ ਤਾਂ ਸਾਨੂੰ ਹਮੇਸ਼ਾ ਲਈ ਯਾਦ ਰਹਿੰਦੀਆਂ। ਸਾਡੇ ਨਾਲ ਸਾਡੇ ਬੱਚੇ ਆਉਂਦੇ ਨੇ ਅਤੇ ਇੱਦਾਂ ਹੀ ਸਾਡਾ ਅਸੀਂ ਆਪਣੇ ਕਲਚਰ ਨੂੰ ਸੰਜੋ ਕੇ ਰੱਖਦੇ ਹਾਂ। ਜੇ ਇੱਦਾਂ ਦੇ ਪ੍ਰੋਗਰਾਮ ਨਹੀਂ ਹੋਣਗੇ ਤਾਂ ਕੀ ਹੋਏਗਾ? ਹੌਲੀ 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 ਸਾਡਾ ਵਿਰਸਾ ਜੋ ਹੈ ਖਤਮ ਹੋ ਜਾਏਗਾ ਅਤੇ ਅਸੀਂ ਆਪਣੇ ਸੱਭਿਆਚਾਰ ਨੂੰ ਭੁੱਲ ਜਾਵਾਂਗੇ। ਅਤੇ ਜਿਵੇਂ ਇਤਿਹਾਸ ਗਵਾਹ ਹੈ ਕਿ ਜੋ ਕੌਮ ਆਪਣੇ ਹਿਸਟਰੀ ਨੂੰ ਭੁੱਲ ਜਾਂਦੀ ਹੈ, ਉਹ ਉਸ ਕੌਮ ਨੂੰ ਖਤਮ ਹੁੰਦੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਇਸ ਕਰਕੇ ਇੱਦਾਂ ਦੀ ਚੀਜ਼ ਨੂੰ ਹੁੰਦੇ ਰਹਿਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਕਲਚਰ ਨੂੰ, ਆਪਣੇ ਜਿਹੜੇ ਨੇ ਚੀਜ਼ਾਂ ਨੂੰ ਜਿਹੜੇ ਸੁਰਜੀਤ ਰੱਖੀਏ। ਇਹੀ ਕਹਿਣਾ ਚਾਹਾਂਗੀ, ਇਹੀ ਸੁਨੇਹਾ ਦੇਣਾ ਚਾਹਾਂਗੀ ਤੁਹਾਡੇ ਚੈਨਲ ਵੱਲੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਿਰਪੱਖ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮਤਲਬ ਇਸ ਪ੍ਰੋਗਰਾਮ ਨੂੰ ਮਤਲਬ ਮੀਡੀਆ ਰਾਹੀਂ ਅੱਗੇ ਵੀ ਪਹੁੰਚਾਉਣ ਦਾ ਯਤਨ ਕੀਤਾ ਹੈ। ਮੈਂ ਇੱਕ ਹਾਊਸ ਵਾਈਫ ਹਾਂ ਅਤੇ ਮੈਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਮਤਲਬ ਘਰ ਦੇ ਵਿੱਚੋਂ ਮਤਲਬ ਦੌੜ ਭੱਜ ਵਾਲੀ ਜ਼ਿੰਦਗੀ ਹੈ, ਗ੍ਰਸਤੀ ਜ਼ਿੰਦਗੀ ਹੈ, ਇੱਥੇ ਆ ਕੇ ਮੈਨੂੰ ਇੰਨਾ ਅੱਛਾ ਲੱਗਿਆ, ਮਨੋਰੰਜਨ ਦਾ ਇੱਕ ਸਾਧਨ ਬਣ ਗਿਆ। ਦੂਸਰਾ ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਕੱਲ੍ਹ ਜਿਹੜੇ ਪ੍ਰੋਗਰਾਮ ਕਰਵਾ ਰਹੇ ਨੇ, ਮਤਲਬ ਮਨੁੱਖੀ ਅਧਿਕਾਰ ਵਾਲੇ ਮੰਚ ਵਾਲੇ ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ ਹੈ, ਉਹ ਸ਼ਲਾਘਾਯੋਗ ਕਦਮ ਹੈ, ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਪੁਰਾਤਨ ਮਤਲਬ ਜਿਹੜਾ ਵਿਰਸਾ ਸਾਡਾ, ਉਹਨੂੰ ਲੋਕ ਭੁੱਲਦੇ ਜਾ ਰਹੇ ਨੇ। ਇਹਨਾਂ ਨੇ ਮੁੜ ਕੇ ਸੁਰਜੀਤ ਕਰਨ ਦਾ ਉਹਨਾਂ ਨੇ ਇੱਕ ਉਪਰਾਲਾ ਕੀਤਾ ਹੈ, ਜੋ ਕਿ ਬਹੁਤ ਹੀ ਵਧੀਆ ਕਦਮ ਹੈ। ਸੋ ਮਤਲਬ ਇਹ ਸੇਵਾ ਤਾਂ ਕਰ ਰਹੇ ਨੇ ਹੋਰ ਵੀ ਮਤਲਬ ਸਾਰੇ ਪਾਸੇ, ਪਰ ਇਹ ਜਿਹੜਾ ਪ੍ਰੋਗਰਾਮ ਤੀਆਂ ਦਾ ਕਰਕੇ ਇਹਨਾਂ ਨੇ ਜੋ ਮਤਲਬ ਉਪਰਾਲਾ ਕੀਤਾ, ਬਹੁਤ ਹੀ ਵਧੀਆ ਕਦਮ ਹੈ। ਧੀਆਂ ਭੈਣਾਂ ਨੂੰ ਘਰੋਂ ਨਿਕਲਣ ਦਾ ਇੱਕ ਮੌਕਾ ਮਿਲਿਆ, ਆਪਣੇ ਮਤਲਬ ਹਾਵ ਭਾਵ ਪ੍ਰਗਟ ਕਰਨ ਦਾ ਇੱਕ ਮੌਕਾ ਮਿਲਿਆ। Thank you ਜੀ, ਮੈਂ ਇੰਨਾ ਹੀ ਕਹਿਣਾ ਚਾਹੂੰਗੀ।
ਵਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਵੇਟ ਕਰ ਰਹੀ ਹਾਂ ਕਦੀ ਕਿ ਬੋਲੀਆਂ ਕਦ ਖਤਮ ਕਰਨਗੇ ਤੇ ਅਸੀਂ ਪ੍ਰੋਗਰਾਮ ਕਦ ਸ਼ੁਰੂ ਕਰਾਂਗੇ। ਇੰਨੀਆਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਮੇਰੇ ਸਾਹਮਣੇ ਖੜੀਆਂ, ਮੈਂ ਉੱਥੋਂ।